ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? I hope ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਦੇਖਿਓ, ਮੇਰਾ ਮੁੰਡਾ ਜਾ ਰਿਹਾ ਸਕੂਲੇ ਤੇ ਬੜਾ ਦੇਖੋ ਸਿਆਣਾ ਕਹਿ ਦਈਏ, ਮੇਰੇ ਮੁੰਡੇ ਦੇ ਮੁੱਛਾਂ ਆਉਣ ਲੱਗ ਗਈਆਂ। ਨਹੀਂ ਪੁੱਤ, ਨਹੀਂ ਲੱਲਾ, ਬੜਾ ਸਿਆਣਾ ਮੁੰਡਾ ਹੈ ਮੇਰਾ। ਸਕੂਲ ਗਿਆ, ਆਰਾਮਦਾਰੀ ਨਾਲ ਜਾਈ, ਕੁਛ ਦਿਸਦਾ ਨਹੀਂਗਾ, ਆਰਾਮ ਨਾਲ ਜਾਈ। ਹਾਂ, ਕੀ ਲਿਆ? ਦੇਖੋ ਜੀ, ਸਾਨੂੰ ਨਿੱਕੀਆਂ ਨਿੱਕੀਆਂ ਤਾਰਾਂ ਦੀ ਵੀ ਲੋੜ ਰਹਿੰਦੀ ਹੈ, ਕਿਉਂਕਿ ਇਹ ਬੈਟਰੀਆਂ ਵਗੈਰਾ ਚਾਰਜ ਲਾਉਂਦੇ ਰਹਿੰਦੇ ਆ, ਤਾਂ ਕਰਕੇ। ਤੇ ਉਹ ਵੀ ਗਏ ਆ ਕੰਮ ਤੇ, ਥੋੜਾ ਟਾਈਮ ਹੀ ਹੋਇਆ, ਤੇ ਮੁੰਡਾ ਵੀ ਗਿਆ ਸਕੂਲੇ। ਹਜੇ ਤਾਂ ਮੁੰਡਾ ਵੀ ਹੁਣੇ ਗਿਆ ਸਕੂਲ ਅਤੇ ਉਹ ਆਪ ਵੀ ਕੰਮ ਤੇ ਗਏ। ਤੇ ਤੁਸੀਂ ਦੇਖ ਸਕਦੇ ਹੋ ਬਾਹਰ ਦਾ ਵਿਊ। ਅੱਜ ਬੜੇ ਦਿਨਾਂ ਬਾਅਦ ਇਸ ਤਰੀਕੇ ਦਾ ਵਿਊ ਦੇਖਣ ਨੂੰ ਮਿਲਿਆ, ਕਿਉਂਕਿ 8-7 ਦਿਨ ਸੋਹਣੀ ਧੁੱਪ ਲੱਗ ਗਈ ਸੀਗੀ, ਇਸ ਕਰਕੇ। ਤੇ ਹਜੇ ਥੋੜਾ ਥੋੜਾ ਟਾਈਮ ਰਹਿੰਦਾ ਹੈਗਾ ਧੁੰਦ ਦਾ। ਤੇ ਆਪਣੀ ਕਣਕ ਤੁਹਾਨੂੰ ਵਿਖਾਈ ਨਹੀਂ, ਤੇ ਅੱਜ ਆਪਾਂ ਤੁਹਾਨੂੰ ਆਪਣੀ ਕਣਕ ਦਿਖਾ ਦਿੰਨੇ ਆ, ਕਿਉਂਕਿ ਆਪਣੀ ਕਣਕ ਦੇ ਵਿੱਚ ਕੋਈ ਸਪਰੇਅ ਨਹੀਂ ਕੀਤੀ, ਕੋਈ ਅਸੀਂ ਰੇਹ ਨਹੀਂ ਕਰਦੇਗੇ, ਬਿਨਾਂ ਰੇਹ ਸਪਰੇਅ ਦੀ ਆਪਣੀ ਕਣਕ ਹੈ ਜੀ। ਤੇ ਤੁਸੀਂ ਦੇਖੋ ਕਿੰਨੀ ਵਧੀਆ ਆਪਣੀ ਹਰੀ ਕੱਚ, ਜਾਣੀ ਕਿ ਕਾਲੀ ਕਾਲੀ ਆਪਣੀ ਜਿਹੜੀ ਕਣਕ ਉਹ ਖੜੀ ਆ ਨਾ, ਕਾਲਾਪਨ ਨਜ਼ਰ ਆ ਰਿਹਾ ਜੀ ਹਨਾ ਕਣਕ ਦੇ ਵਿੱਚ, ਕਿਉਂਕਿ ਅਸੀਂ ਰੇਹ ਸਪਰੇਅ ਕੁਝ ਵੀ ਨਹੀਂ ਪਾਉਂਦੇਗੇ ਸਾਡੀ ਕਣਕ ਦੇ ਵਿੱਚ, ਤੇ ਬਹੁਤ ਸੋਹਣੀ ਹੈ ਜਿਹੜੀ ਕਣਕ ਖੜੀ ਹੈ। ਹੋਰ ਦਰਸ਼ਕੋ, ਕਿਵੇਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਜੀ। ਕਿਵੇਂ ਲੱਗਦੇ ਸਾਡੇ ਬਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਿਹਾ ਕਰੋ ਜੀ। ਤੇ ਦਰਸ਼ਕੋ, ਬਹੁਤ ਜ਼ਿਆਦਾ ਅੱਜ ਠੰਡ ਸੀਗੀ, ਕਿਉਂਕਿ ਇਹੋ ਜਿਹਾ ਵਿਊ ਹੁਣ ਦੇਖਣ ਨੂੰ ਬਹੁਤ ਘੱਟ ਹੀ ਮਿਲੂਗਾ। ਧੁੰਦ ਬਹੁਤ ਜ਼ਿਆਦਾ ਆਉਣ ਲੱਗ ਗਈ ਆ, ਤੇ ਇਸ ਕਰਕੇ ਮੈਂ ਆਖਿਆ ਚਲੋ ਠੰਡ ਹੈ, ਬਾਹਰ ਤਾਂ ਬਾਅਦ 'ਚ ਹੀ ਕੰਮ ਕਰਾਂਗੇ। ਤੁਸੀਂ ਦੇਖ ਸਕਦੇ ਹੋ ਕਾਫੀ ਜ਼ਿਆਦਾ ਹਨਾ ਧੁੰਦ ਸੀਗੀ, ਤੇ ਆਪਾਂ ਤੁਹਾਨੂੰ ਛੱਤ ਦਾ ਵਿਊ ਦਿਖਾਵਾਂਗੇ। ਉਹ ਬੱਲੇ, ਮੈਂ ਤਾਂ ਪੌੜੀਆਂ ਤੇ ਹੋਰ ਨਹੀਂ ਚੜੀਦਾ। ਦੇਖੋ ਮੇਰੇ ਬਿੱਟੂ ਹੋਰੀ ਆਵਾਜ਼ਾਂ ਮਾਰੀ ਜਾਂਦੇ ਆ। ਤੇ ਰੋਟੀ ਪਾਣੀ ਬੇਟੀ ਨੇ ਕਰ ਲਿਆ ਸੀਗਾ। ਵਾਓ, ਦੇਖੋ ਜੀ ਕਿੰਨਾ ਸੋਹਣਾ ਵਿਊ ਆ ਰਿਹਾ। ਗਾਈਜ਼ ਨਾ ਕਣਕ ਦਿਸ ਨਹੀਂ ਰਹੀ ਆ। ਆਹ ਕਣਕ ਤੁਸੀਂ ਦੇਖ ਰਹੇ ਹੋ ਪੀਲੀ ਆ। ਆਪਣੀ ਕਣਕ ਦੇਖੋ ਹਰੀ ਕੱਚ ਖੜੀ ਆ, ਕਿਉਂਕਿ ਰੇਹਾਂ ਸਪਰੇਹਾਂ ਅਸੀਂ ਹਰ ਵਾਰੀ ਪਾਉਂਦੇ ਸੀ ਤੇ ਨਹੀਂ ਵਧੀਆ ਉਪਜਾਊ ਹੁੰਦੀ ਸੀ। ਤੇ ਇਸ ਵਾਰ ਮਾਲਕ ਨੇ ਚਾਹਿਆ ਤਾਂ ਕਣਕ ਸੋਹਣੀ ਹੋ ਜੂਗੀ, ਹੈ ਨਾ, ਕਿਉਂਕਿ ਸਭ ਮਾਲਕ ਨੇ ਹੀ ਦੇਣਾ ਜੀ ਆਪਾਂ ਨੂੰ। ਅਗਰ ਕਹਿੰਦੇ ਹੁੰਦੇ ਨਾ, ਕਹਿੰਦੇ ਵੀ ਚੁੰਝ ਲਾਈ ਹੈ ਤਾਂ ਚੋਗ ਵੀ ਮਿਲੂਗੀ। ਹੋਰ ਗਾਈਜ਼, ਤੁਸੀਂ ਦੱਸੋ ਕੀ ਹਾਲ ਹੈ ਜੀ? ਹਾਂ, ਹਾਂ, ਕਰੀ ਨਾ, ਬਸ ਆਉਣੀ ਆ, ਬੈਟਰੀ ਚੱਕ ਲਈ। ਤੇ ਦੇਖੋ ਗਾਈਜ਼, ਹਜੇ ਮੇਰੇ ਖਲਿਆਰਾ ਬਹੁਤ ਖਿਲਰਿਆ ਪਿਆ, ਹਜੇ ਸਾਂਭਾਂ ਸਫਾਈਆਂ ਕਰਨ ਵਾਲੀਆਂ ਪਈਆਂ। ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ। ਤੇ ਖੇਤਾਂ ਦੇ ਵਿਊ ਵੀ ਆਪਾਂ ਦਿਖਾ ਤੇ ਆ ਜੀ ਤੁਹਾਨੂੰ। ਬਹੁਤ ਪਿਆਰਾ ਪਿਆਰਾ ਧੁੰਦ ਦਾ ਸੀਨ ਆ ਰਿਹਾ ਹਨਾ। ਇੱਕ ਵਾਰੀ ਹੋਰ ਵਿਊ ਦੇਖ ਲਓ ਤੁਸੀਂ, ਕਿੰਨਾ ਪਿਆਰਾ ਪਿਆਰਾ ਵਿਊ ਆ ਰਿਹਾ ਜੀ। ਤੇ ਇੱਧਰ ਸਾਡੇ ਕਾਫੀ ਘਰ ਹੈ, ਨਜ਼ਰ ਘੱਟ ਹੀ ਆਉਂਦੇ ਆ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ। ਇਸ ਲਈ ਆਪਾਂ ਚੱਲਦੇ ਆ ਜੀ ਹੁਣ ਥੱਲੇ। ਤੇ ਗੁੜੀਆ ਦੇਖ ਰਹੀ ਹੈ ਜੀ ਟੀਵੀ, ਕਿਉਂਕਿ ਧੁੰਦ ਹੈ ਨਾ, ਬਾਹਰ ਨਿਕਲਣ ਨੂੰ ਦਿਲ ਤਾਂ ਕਰ ਨਹੀਂ ਰਿਹਾ। ਅੱਜ ਥੋੜ੍ਹੀ ਜਿਹੀ ਠੰਡ ਸੀਗੀ, ਬਟ ਜ਼ਿਆਦਾ ਨਹੀਂ ਗੀ। ਤੇ ਹੁਣ ਧੁੱਪਾਂ ਸੋਹਣੀਆਂ ਲੱਗ ਚੁੱਕੀਆਂ। ਤੇ ਉਹ ਕੀ ਹੋ ਗਿਆ?
ਧੁੱਪਾਂ ਕਿੱਥੇ ਲੱਗ ਗਈਆਂ, ਧੁੰਦ ਤਾਂ ਇੱਥੋਂ ਤੱਕ ਆ ਗਈ।
ਤੂੰ ਮੈਨੂੰ ਐਂ ਦੱਸ ਵੀ ਕਿੰਨੇ ਦਿਨ ਧੁੱਪਾਂ ਲੱਗੀਆਂ?
ਪਤਾ ਨਹੀਂ।
ਤੈਨੂੰ ਪਤਾ ਹੀ ਨਹੀਂ? ਇਹਨੂੰ ਪਤਾ ਨਹੀਂ ਆ। ਦੇਖ ਲਓ ਦਰਸ਼ਕੋ, ਕਿੰਨੇ ਦਿਨ ਧੁੱਪਾਂ ਲੱਗੀਆਂ। 8-7 ਦਿਨ ਸੋਹਣੀਆਂ ਧੁੱਪਾਂ ਲੱਗੀਆਂ ਸੀਗੀਆਂ। ਤੇ ਹੁਣ ਚਲੋ ਟਾਈਮ ਵੀ ਆ, ਕਦੇ ਧੁੰਦ ਆ ਗਈ, ਕਿਉਂਕਿ ਆਹ ਹੀ ਮਹੀਨਾ ਤੇ ਫਿਰ ਇਦੂ ਅਗਲਾ ਮਹੀਨਾ ਫੱਗਣ ਦਾ ਤਾਂ ਚਲੋ ਵੀ ਤੁਹਾਨੂੰ ਪਤਾ ਹੈ ਨਾ, ਸੋਹਣੇ ਦਿਨ ਲੱਗ ਜਾਣਗੇ। ਤੇ ਸੋਹਣੇ ਦਿਨ ਕੀ ਲੱਗ ਜਾਣਗੇ, ਗਰਮੀ ਆ ਗਈ ਦਰਸ਼ਕੋ। ਹੁਣ ਉਹ ਟਾਈਮ ਹੈ ਹਨਾ ਵੀ ਜੇ ਤਾਂ ਕਰਾਰੀ ਧੁੱਪ ਨਿਕਲੀ ਤੇ ਜੇ ਤਾਂ ਆਪਾਂ ਬਾਹਰ ਬਹਿੰਦੇ ਹਾਂ ਤਾਂ ਪਿੰਡੇ ਨੂੰ ਸਾੜ ਪੈਂਦਾ ਹਨਾ, ਗਰਮੀ ਬਹੁਤ ਜ਼ਿਆਦਾ ਮੰਨਦਾ ਸਰੀਰ, ਕਿਉਂਕਿ ਜੀ ਇੰਨੀ ਖੂਬਸੂਰਤ ਠੰਡ 'ਚ ਗਏ ਆ ਹੁਣ ਆਪਾਂ ਹਨਾ, ਤੇ ਪਿੰਡੇ ਨੂੰ ਕਿੱਥੇ ਹੁਣ ਆਦਤ ਜਿਹੀ ਹੋ ਜਾਂਦੀ ਵੀ ਇੰਨੀ ਜ਼ਿਆਦਾ ਠੰਡ ਹਨਾ। ਤੇ ਜੇ ਇੱਕਦਮ ਠੰਡ ਜਿਹੀ ਚੱਕੀ ਜਾਵੇ, ਧੁੱਪ ਨਿਕਲੇ, ਤਾਂ ਫਿਰ ਥੋੜ੍ਹਾ ਪ੍ਰਭਾਵ ਪੈਂਦਾ ਹਨਾ। ਤੇ ਜੇ ਧੁੱਪੇ ਬਹਿ ਜਾਂਦੇ ਹਾਂ ਤਾਂ ਪਿੰਡਾ ਮੱਚਦਾ, ਤੇ ਜੇ ਛਾਵੇਂ ਹੋ ਜਾਂਦੇ ਹਾਂ ਤਾਂ ਫਿਰ ਠੰਡ ਲੱਗਦੀ ਹੈ ਹਨਾ। ਤੇ ਜਿਵੇਂ ਹੋ ਸਕਦਾ ਨਿਕਲ ਜੇ ਤੇ
ਲੱਗ ਤਾਂ ਨਾ ਹੈ, ਮੀਂਹ ਪਊਗਾ ਲੱਗਦਾ।
ਹੈਂ?
ਮੀਂਹ।
ਦੇਖ ਲਓ, ਕੁੜੀ ਤਾਂ ਮੀਂਹ ਪਵਾਈ ਜਾਂਦੀ ਹੈ। ਮੀਂਹ ਪਊਗਾ ਕਹਿੰਦੀ ਸ਼ਾਇਦ।
ਸ਼ਾਇਦ।
ਤੇ ਹੋ ਵੀ ਸਕਦਾ ਬਈ ਇੰਨੀ ਤੇਜ਼ ਧੁੱਪ ਨਿਕਲ ਜਾਂਦੀ ਹੈ ਕਈ ਵਾਰੀ, ਤੇ ਜੇ ਧੁੰਦ ਨਾਲ ਹੀ ਸਰ ਜੇ ਤਾਂ, ਕਿਉਂਕਿ ਜਿਹੜੀ ਧੁੰਦ ਹੈ ਨਾ ਮੀਂਹ ਜਿੰਨਾ ਅਸਰ ਕਰ ਜਾਂਦੀ ਹੈ। ਦੇਖ ਸਕਦੇ ਹੋ ਤੁਸੀਂ, ਲੱਗ ਚੁੱਕੇ ਜੀ ਇਸ ਦੇ ਫੁੱਲ ਨਿਕਲਣਗੇ, ਕਲੀਆਂ ਆ ਗਈਆਂ ਜੀ 4, 1, 2, 3 ਤੇ 4, ਇਹ ਚੌਥੀ ਕਲੀ ਹੈ। ਤੇ ਇੱਧਰ ਜਿਹੜਾ ਗੁਲਾਬ ਦਾ ਬੂਟਾ ਸੀਗਾ ਉਹ ਮੈਂ ਐਸ ਚੋਂ ਪੱਟ ਕੇ ਇੱਧਰ ਲਾਤਾ ਜੀ। ਦੇਖੋ ਕਿੰਨਾ ਪਿਆਰਾ ਪਿਆਰਾ ਜਿਹਾ ਖੜਾ ਹੈ ਨਾ। ਤੇ ਕੁਛ ਮੱਠੀ ਮੱਠੀ ਜੀ ਪੈ ਰਹੀ ਹੈ ਜੀ ਧੁੰਦ, ਤੇ ਦੇਖੋ ਪੱਤੇ ਬਿਲਕੁਲ ਗਿੱਲੇ ਐ ਇਸ ਦੇ ਹਨਾ, ਤੁਸੀਂ ਦੇਖ ਸਕਦੇ ਹੋ। ਤੇ ਇੱਥੇ ਗਾਈਜ਼ ਆਪਾਂ ਬੀਜ ਚੁੱਕੇ ਹਾਂ ਜੀ ਫੁੱਲਾਂ ਵਾਲੇ ਬੂਟੇ, ਯਾਨੀ ਕਿ ਬੀਜ। ਤੇ ਇਹਨੇ ਬਤਾਊਂ ਚੱਕ ਲਏ ਆ ਜੀ, ਆਹ ਦੇਖੋ ਹਨਾ।
ਤੇ ਵਧੀਆ ਪਿਆਰੇ ਪਿਆਰੇ ਜਿਹੇ ਮੇਰੇ ਪੌਦੇ ਖੜੇ ਆ। ਤੇ ਆਲੂ ਦਰਸ਼ਕੋ, ਆਲੂ ਵਧੀਆ ਘੈਂਟ ਹੁੰਦੇ ਜਾਂਦੇ ਆ। ਇੱਧਰ ਦੇਖੋ, ਆਹ ਦੇਖ ਸਕਦੇ ਹੋ ਤੁਸੀਂ ਆਲੂ ਦੇਖੋ, ਹੈ ਨਾ, ਆਹ ਦੇਖੋ। ਤੇ ਹੋ ਸਕਦਾ ਕੋਈ ਕਈ ਹੋਰ ਵੀ ਹੋਣ। ਤੇ ਇਹਨਾਂ ਨੂੰ ਮੈਂ ਖਾਲੀ ਕਰਤੇ ਸੀ ਕਿਉਂਕਿ ਮੇਰੇ ਟਮਾਟਰਾਂ ਦੇ ਬੂਟੇ ਬਹੁਤ ਪਿਆਰੇ ਜਿਹੇ ਲੱਗ ਗਏ ਸੀਗੇ ਤੇ ਇਹ ਫਿਰ ਨਾ ਕਾਟੋਆਂ ਨੇ ਖਾ ਲਏ। ਤੇ ਹੁਣ ਕਾਟੋਆਂ ਦਾ ਕੀ ਕਰਾਂ, ਬਹੁਤ ਜ਼ਿਆਦਾ ਤੰਗ ਕਰਦੀਆਂ। ਤੇ ਗਾਈਜ਼ ਠੀਕ ਹੈ ਜੀ, ਮਿਲਦੇ ਆ ਨੈਕਸਟ ਬਲੌਗ 'ਚ, ਤਦ ਤੱਕ ਦੇ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ।